ਸਤਿ ਸ਼੍ਰੀ ਅਕਾਲ, ਮੈਂ ਚਰਨਜੀਤ ਕੌਰ ਤੇ ਤੁਸੀਂ ਦੇਖ ਰਹੇ ਹੋ A B P Sanjha ਤੇ ਨਜ਼ਰ ਪਾਵਾਂਗੇ Punjab ਦੀਆਂ ਸਾਰੀਆਂ ਵੱਡੀਆਂ ਖਬਰਾਂ ਤੇ। ਪਾਕਿਸਤਾਨ ਦੇ ਵਿੱਚ ਵੋਟਾਂ ਦੀ ਗਿਣਤੀ ਜਾਰੀ ਹੈ ਤੇ ਜੇਲ੍ਹ ਦੇ ਵਿੱਚ ਬੰਦ ਹੋਣ ਦੇ ਬਾਵਜੂਦ ਕਪਤਾਨ ਦਾ ਕਮਾਲ ਬਰਕਰਾਰ ਹੈ। ਇਮਰਾਨ ਸਮਰਥਕ ਉਮੀਦਵਾਰ ਸਭ ਤੋਂ ਅੱਗੇ ਨੇ, ਪਰ ਸਵਾਲ ਇਹੀ ਹੈ ਕਿ ਕੀ ਸਰਕਾਰ ਬਣੇਗੀ, ਕਿਉਂਕਿ ਅੱਜ ਤੱਕ ਪਾਕਿਸਤਾਨ ਦੇ ਵਿੱਚ ਅਜਿਹਾ ਘੱਟ ਹੀ ਹੋਇਆ ਹੈ ਕਿ ਜਦੋਂ ਇੱਕੋ ਪਾਰਟੀ ਨੇ ਸਰਕਾਰ ਬਣਾਈ ਹੋਵੇ। ਪਾਕਿਸਤਾਨ ਚੋਣਾਂ ਦੇ ਜੋ ਰੁਝਾਨ ਨੇ ਉਹ ਬੇਹੱਦ ਦਿਲਚਸਪ ਨੇ। ਦੂਜੇ ਨੰਬਰ ਤੇ ਨਵਾਜ਼ ਸ਼ਰੀਫ ਨੇ ਤੇ ਤੀਜੇ ਨੰਬਰ ਤੇ ਹੈ ਬਿਲਾਵਲ ਭੁੱਟੋ। ਹਾਲਾਂਕਿ ਇਲਜ਼ਾਮ ਲਗਾਏ ਜਾ ਰਹੇ ਨੇ, ਸਵਾਲ ਖੜੇ ਕੀਤੇ ਜਾ ਰਹੇ ਨੇ। ਪੀਟੀਆਈ ਬੋਲੀ ਹੈ ਕਿ ਸਾਡਾ ਜਨਾਦੇਸ਼ ਚੋਰੀ ਕੀਤਾ ਜਾ ਰਿਹਾ ਹੈ। ਦੇਰ ਰਾਤ ਆਏ ਚੋਣਾਂ ਦੇ ਸ਼ੁਰੂਆਤੀ ਰੁਝਾਨਾਂ ਦੇ ਵਿੱਚ ਸੌ ਤੋਂ ਵੱਧ ਸੀਟਾਂ ਤੇ ਇਮਰਾਨ ਦੇ ਸਮਰਥਨ ਵਾਲੇ ਆਜ਼ਾਦ ਉਮੀਦਵਾਰ ਅੱਗੇ ਚੱਲ ਰਹੇ ਸਨ, ਜਿਸ ਦੇ ਬਾਅਦ ਪਾਕਿਸਤਾਨ ਦੇ ਚੋਣ ਕਮਿਸ਼ਨ ਨੇ ਨਤੀਜੇ ਜਾਰੀ ਕਰਨ ਦੇ ਵਿੱਚ ਦੇਰੀ ਕੀਤੀ, ਜਿਸ ਤੋਂ ਬਾਅਦ ਪੀਟੀਆਈ ਦੇ ਜੋ ਵਰਕਰ ਨੇ ਉਹ ਇਕੱਠੇ ਹੋਣੇ ਸ਼ੁਰੂ ਕੀਤੇ। ਦਾਅਵਾ ਕੀਤਾ ਗਿਆ ਕਿ ਉਹਨਾਂ ਦੀ ਪਾਰਟੀ ਦੇ ਉਮੀਦਵਾਰ ਜਿੱਤ ਰਹੇ ਨੇ, ਇਸੇ ਲਈ ਨਤੀਜਿਆਂ ਦੇ ਵਿੱਚ ਦੇਰੀ ਕੀਤੀ ਜਾ ਰਹੀ ਹੈ, ਉਹਨਾਂ ਨੂੰ ਜੋ ਬਹੁਮਤ ਮਿਲਿਆ ਉਸ ਨੂੰ ਚੋਰੀ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਪੀਟੀਆਈ ਦੇ ਅਮੋਰੀ ਆਯੂਬ ਦੇ ਮੁਤਾਬਿਕ ਕਈ ਰਿਟਰਨਿੰਗ ਆਫੀਸਰਸ ਦੇ ਦਫ਼ਤਰਾਂ ਦੇ ਵਿੱਚ ਲੱਗੀ ਸਕਰੀਨ ਬੰਦ ਕਰ ਦਿੱਤੀ ਗਈ ਹੈ। ਤਾਂ ਉਧਰ ਮੌਲਾਨਾ ਫਜ਼ਲ ਉਰ ਰਹਿਮਾਨ ਡੇਰਾ ਇਸਮਾਇਲ ਖਾਨ ਹਾਰ ਗਏ ਨੇ। ਜੇਯੂਆਈਐਫ ਚੀਫ ਨੇ ਉਹ ਅਤੇ ਉਹਨਾਂ ਨੂੰ ਖੈਬਰ ਪਖਤੂਨਖਵਾ ਦੀ ਡੇਰਾ ਇਸਮਾਇਲ ਖਾਨ ਤੋਂ ਹਾਰ ਮਿਲੀ ਹੈ। ਇਸ ਸੀਟ ਤੇ ਪੀਟੀਆਈ ਸਮਰਥਕ ਅਲੀ ਅਮੀਨ ਗੰਡਾਪੁਰ ਨੇ ਜਿੱਤ ਦਰਜ ਕੀਤੀ ਹੈ। ਦੋਵਾਂ ਦਰਮਿਆਨ ਤੇਤੀ ਹਜ਼ਾਰ ਇੱਕ ਸੌ ਨੌ ਵੋਟਾਂ ਦਾ ਫਰਕ ਹੈ। ਤਿੰਨ ਪਾਰਟੀਆਂ ਨੇ ਨੈਸ਼ਨਲ ਅਸੈਂਬਲੀ ਸੀਟ ਦੇ ਲਈ ਜੋ ਚੋਣਾਂ ਹੋ ਰਹੀਆਂ ਨੇ, ਉਹਨਾਂ ਦੇ ਵਿੱਚ ਹੈ ਪਾਕਿਸਤਾਨ ਪੀਪਲਜ਼ ਪਾਰਟੀ, ਪਾਕਿਸਤਾਨ ਮੁਸਲਿਮ ਲੀਗ ਯਾਨੀ ਕਿ ਨਵਾਜ਼ ਸ਼ਰੀਫ ਦੀ ਪਾਰਟੀ ਤੇ ਪਾਕਿਸਤਾਨ ਤਹਿਰੀਕੇ ਇਨਸਾਫ ਯਾਨੀ ਕਿ ਸਾਬਕਾ ਕ੍ਰਿਕਟਰ ਤੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਦੀ ਪਾਰਟੀ। ਹਾਲਾਂਕਿ ਨਵਾਜ਼ ਸ਼ਰੀਫ ਲਾਹੌਰ ਦੀ ਐਨ ਏ ਸੀਟ ਤੋਂ ਜਿੱਤ ਗਏ ਨੇ। ਉਹਨਾਂ ਦੇ ਖਿਲਾਫ ਪੀਟੀਆਈ ਸਮਰਥਕ ਯਾਸਮੀਨ ਰਸ਼ੀਦ ਚੁਣਾਵ ਲੜ ਰਹੀ ਸੀ। ਦੋਵਾਂ ਦੇ ਦਰਮਿਆਨ ਪਚਵੰਜਾ ਹਜ਼ਾਰ ਤੋਂ ਵੱਧ ਵੋਟਾਂ ਦਾ ਫਰਕ ਹੈ। ਦੇਰ ਰਾਤ ਇਸ ਸੀਟ ਤੇ ਯਾਸਮੀਨ ਲੀਡ ਕਰ ਰਹੀ ਸੀ, ਪਰ ਬਾਅਦ ਦੇ ਵਿੱਚ ਹਾਰ ਗਈ। ਨਵਾਜ਼ ਸ਼ਰੀਫ ਨੂੰ ਜੇਤੂ ਐਲਾਨ ਦਿੱਤਾ ਗਿਆ ਹੈ। ਇਸ ਦੇ ਇਲਾਵਾ ਮਰੀਅਮ ਨਵਾਜ਼ ਲਾਹੌਰ ਸੀਟ ਤੋਂ ਜਿੱਤ ਗਈ ਹੈ। ਤਾਂ ਉਧਰ ਪੀਐਮਐਲਐਨ ਯਾਨੀ ਕਿ ਨਵਾਜ਼ ਸ਼ਰੀਫ ਦੀ ਪਾਰਟੀ ਦੇ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਉਹਨਾਂ ਦੀ ਹੀ ਸਰਕਾਰ ਬਣੇਗੀ, ਪਰ ਰਿਜ਼ਲਟ ਦੇ ਵਿੱਚ ਹੋ ਰਹੀ ਦੇਰੀ ਤੇ ਪੀਟੀਆਈ ਨੇ ਸਵਾਲ ਖੜੇ ਕੀਤੇ ਨੇ।
ਸੋਲਾਂ ਫਰਵਰੀ ਨੂੰ ਭਾਰਤ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਆਪਣੀਆਂ ਮੰਗਾਂ ਨੂੰ ਲੈ ਕੇ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਸੋਲਾਂ ਫਰਵਰੀ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਹੈ, ਜਿਸ ਦੇ ਤਹਿਤ ਨੌਂ ਫਰਵਰੀ ਨੂੰ ਸੰਯੁਕਤ ਕਿਸਾਨ ਮੋਰਚੇ ਦੇ ਬੈਨਰ ਹੇਠਾਂ ਮਾਰਚ ਕੱਢਿਆ ਗਿਆ ਹੈ। ਤਸਵੀਰਾਂ ਸੰਗਰੂਰ ਤੋਂ ਨੇ। ਇਹ ਮਾਰਚ ਅਨਾਜ ਮੰਡੀ ਸੰਗਰੂਰ ਤੋਂ ਸ਼ੁਰੂ ਹੋਇਆ ਤੇ ਸੰਗਰੂਰ ਦੇ ਬਾਜ਼ਾਰਾਂ ਚੋਂ ਲੰਘਿਆ। ਮਾਰਚ ਸੋਲਾਂ ਫਰਵਰੀ ਨੂੰ ਭਾਰਤ ਬੰਦ ਦੇ ਮੱਦੇਨਜ਼ਰ ਲੋਕਾਂ ਨੂੰ ਲਾਮਬੰਦ ਕਰਨ ਦੇ ਮਕਸਦ ਤਹਿਤ ਕੱਢਿਆ ਗਿਆ ਹੈ।
ਇਹਨਾਂ ਜਥੇਬੰਦੀਆਂ ਦੇ ਨਾਲ ਟਰਾਂਸਪੋਰਟ ਪੀਆਰਟੀਸੀ ਦੇ ਆਗੂ ਵੀ ਦਿਖਾਈ ਦਿੱਤੇ, ਜਿਨ੍ਹਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਵੱਲੋਂ ਪਿਛਲੇ ਦਿਨੀ ਹਿੱਟ ਐਂਡ ਰਨ ਕਾਨੂੰਨ ਨੂੰ ਲੈ ਕੇ ਉਹਨਾਂ ਦੇ ਵੱਲੋਂ ਵੀ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ ਅਤੇ ਇਸ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸੋਲਾਂ ਫਰਵਰੀ ਨੂੰ ਵੀ ਉਹ ਭਾਰਤ ਬੰਦ ਦਾ ਸਮਰਥਨ ਕਰਨਗੇ।
ਅੱਜ ਮਾਰਚ ਕੱਢਿਆ ਜਾ ਰਿਹਾ ਹੈ ਸੰਯੁਕਤ ਕਿਸਾਨ ਮੋਰਚੇ ਵੱਲੋਂ, ਕੀ ਕਹਿਣਾ ਚਾਹੁੰਦਾ ਸੰਗਰੂਰ ਦੇ ਬਰਾ- ਬਾਜ਼ਾਰਾਂ ਦੇ ਵਿੱਚੋਂ?
ਅ, ਇਹ ਜੋ ਮਾਰਚ ਹੈ, ਕੱਲਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਨਹੀਂ, ਇਹਦੇ ਵਿੱਚ ਟ੍ਰੇਡ ਯੂਨੀਅਨਾਂ ਵੀ ਸ਼ਾਮਲ ਨੇ, ਸਾਡੇ ਕੱਚੇ ਮੁਲਾਜ਼ਮ ਵੀ ਸ਼ਾਮਲ ਨੇ, ਅ, ਵਪਾਰੀ ਵਰਗ ਵੀ ਸ਼ਾਮਲ ਹੈ, ਕਿਉਂਕਿ ਜੋ ਸੋਲਾਂ ਤਰੀਕ ਦਾ ਭਾਰਤ ਬੰਦ ਹੈ, ਇਹ ਬੇਮਿਸਾਲ ਹੋਣ ਜਾ ਰਿਹਾ ਹੈ। ਕਾਰਨ ਕਿਉਂ ਕੱਲਾ ਮੋਦੀ ਨੇ ਕੱਲੇ ਕਿਸਾਨਾਂ ਤੇ ਨਹੀਂ ਹਮਲਾ ਕੀਤਾ, ਹੁਣ ਹਰੇਕ ਵਰਗ ਮੋਦੀ ਦੇ ਕਾਰਪੋਰੇਟ ਹੱਲੇ ਦੀ ਮਾਰ ਦੇ ਥੱਲੇ ਹੈ।
ਬੜੀ ਲੰਬੀ ਤੇ ਵਿਸਥਾਰ ਸਹਿਤ ਚਰਚਾ ਹੋਈ ਹੈ ਔਰ ਬਹੁਤ ਸਾਰੀਆਂ ਜਿਹਨੂੰ ਆਪਾਂ ਮੰਗਾਂ ਨਹੀਂ ਕਵਾਂਗੇ, ਜਿਹੜੀਆਂ ਕਿਸਾਨ ਅੰਦੋਲਨ ਵੇਲੇ ਕਮਿਟਮੈਂਟਸ ਕੀਤੀਆਂ ਹੋਈਆਂ ਨੇ, ਉਹ ਚੋਂ ਬਹੁਤ ਸਾਰੀਆਂ ਉਹ ਵੀ ਨੇ। ਮੰਗਾਂ ਮਨਵਾਉਣ ਲਈ ਅਸੀਂ ਫਿਰ ਦੁਬਾਰਾ ਟਰੈਕਟਰ ਲੈ ਕੇ ਫਿਰ ਦੁਬਾਰਾ ਬੈਰੀਕੇਡਾਂ ਜਾਂ ਲੜਾਈਆਂ ਜਾਂ ਵਾਟਰ ਕੈਨਨਾਂ ਦਾ ਸਾਹਮਣਾ ਕਰੀਏ।
ਜੋ ਇਹ ਤੋਂ ਅੱਗੇ ਦੀ ਗੱਲ ਹੈ, ਜਿਹੜੀ ਸਾਡੀ ਤੇਰਾਂ ਦਾ ਪ੍ਰੋਗਰਾਮ ਹੈ, ਉਹ ਐਜ਼ it is ਹਜੇ ਕਾਇਮ ਹੈ।
ਤਿੰਨ ਘੰਟੇ ਤਿੰਨ ਮੰਤਰੀਆਂ ਨਾਲ ਚਰਚਾ ਹੋਈ, ਪਰ ਦਿੱਲੀ ਕੂਚ ਟਲ ਨਹੀਂ ਸਕਿਆ। ਸੰਯੁਕਤ ਕਿਸਾਨ ਮੋਰਚਾ ਦੇ ਦਿੱਲੀ ਕੂਚ ਤੋਂ ਪਹਿਲਾਂ Punjab ਅਤੇ ਕੇਂਦਰ ਸਰਕਾਰ ਹਰਕਤ 'ਚ ਆਈ ਹੈ। ਕਿਸਾਨਾਂ ਨੂੰ ਨਵਾਂ ਅੰਦੋਲਨ ਕਰਨ ਤੋਂ ਰੋਕਣ ਦੇ ਲਈ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨ ਲੀਡਰਾਂ ਅਤੇ ਕੇਂਦਰੀ ਮੰਤਰੀਆਂ ਦੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਕਰਵਾਈ। ਇਸ ਮੀਟਿੰਗ ਦੇ ਵਿੱਚ ਕੇਂਦਰੀ ਮੰਤਰੀ ਪਿਊਸ਼ ਗੋਇਲ, ਅਰਜੁਨ ਮੁੰਡਾ ਅਤੇ ਨਿਤਿਆਨੰਦ ਰਾਏ ਸ਼ਾਮਿਲ ਹੋਏ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ ਕਿਸਾਨ ਅੰਦੋਲਨ ਦੇ ਸਮੇਂ ਜੋ ਕਮਿਟਮੈਂਟ ਕੀਤੀ ਗਈ ਸੀ, ਉਹਨਾਂ ਤੇ ਚਰਚਾ ਹੋਈ ਹੈ। ਕਿਸਾਨਾਂ ਦੇ ਕੇਸ ਵਾਪਸ ਲੈਣ, ਨਕਲੀ ਬੀਜ ਅਤੇ ਸਪਰੇਅ ਬਣਾਉਣ ਵਾਲੀਆਂ ਕੰਪਨੀਆਂ ਦੇ ਖਿਲਾਫ ਸਖਤ ਕਾਰਵਾਈ ਸਮੇਤ ਕਈ ਮੰਗਾਂ ਤੇ ਸਹਿਮਤੀ ਬਣੀ ਹੈ।
ਔਰ ਬਹੁਤ ਸਾਰੀਆਂ ਜਿਹਨੂੰ ਆਪਾਂ ਮੰਗਾਂ ਨਹੀਂ ਕਵਾਂਗੇ, ਜਿਹੜੀਆਂ ਕਿਸਾਨ ਅੰਦੋਲਨ ਵੇਲੇ ਕਮਿਟਮੈਂਟਸ ਕੀਤੀਆਂ ਹੋਈਆਂ ਨੇ, ਉਹ ਚੋਂ ਬਹੁਤ ਸਾਰੀਆਂ ਉਹ ਵੀ ਨੇ। ਸੋ ਬਹੁਤ ਸਾਰੀਆਂ ਗੱਲਾਂ ਤੇ ਸਹਿਮਤੀ ਬਣੀ ਤੇ ਜਿਹਦੇ ਵਿੱਚ ਕਿਸਾਨ ਅੰਦੋਲਨ ਵੇਲੇ ਦੇ ਕੇਸ ਵਾਪਸ ਲੈਣੇ, ਚਾਹੇ ਉਹ ਰੇਲਵੇ ਨਾਲ ਸੰਬੰਧਿਤ ਨੇ, ਚਾਹੇ ਉਹ ਵੈਸੇ ਥਾਣਿਆਂ ਨਾਲ ਸੰਬੰਧਿਤ ਨੇ ਅਲੱਗ-ਅਲੱਗ ਰਾਜਾਂ ਦੇ ਵਿੱਚ, ਤੇ ਨਕਲੀ ਬੀਜਾਂ ਜਾਂ ਨਕਲੀ ਦਵਾਈਆਂ ਸਪਰੇਆਂ ਜਿਹੜੀਆਂ ਨੇ ਬਣਾਉਣ ਵਾਲੀਆਂ ਕੰਪਨੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਾ, ਐਸੀ ਸਜ਼ਾ ਮਿਲੇ ਕਿ ਦੁਬਾਰਾ ਕੋਈ ਹਿੰਮਤ ਨਾ ਕਰ ਸਕੇ, ਇਹ ਗੱਲਾਂ ਹੋਈਆਂ ਔਰ ਮੌਕੇ ਤੇ ਹੀ ਉਹਨਾਂ ਗੱਲਾਂ ਤੇ ਸਹਿਮਤੀ ਬਣੀ। ਤੇ ਮੈਂ ਧੰਨਵਾਦ ਕਰਦਾ ਕਿਸਾਨ ਸੰਗਠਨਾਂ ਦਾ ਵੀ, ਤੇ ਸੈਂਟਰ ਸਰਕਾਰ ਦਾ ਵੀ ਮੈਂ ਧੰਨਵਾਦ ਕਰਦਾ ਕਿ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਮੰਗਾਂ ਮਨਵਾਉਣ ਲਈ ਅਸੀਂ ਫਿਰ ਦੁਬਾਰਾ ਟਰੈਕਟਰ ਲੈ ਕੇ, ਫਿਰ ਦੁਬਾਰਾ ਬੈਰੀਕੇਡਾਂ ਜਾਂ ਲੜਾਈਆਂ ਜਾਂ ਵਾਟਰ ਕੈਨਨਾਂ ਦਾ ਸਾਹਮਣਾ ਕਰੀਏ। ਕਿਤੇ ਕੋਈ ਟਰੈਕਟਰ ਪਲਟ ਗਿਆ, ਕਿਤੇ ਕੋਈ ਹਾਰਟ ਅਟੈਕ ਹੋ ਗਿਆ ਜਾਂ ਕੋਈ ਪੁਲਿਸ ਵਾਲੇ ਦੇ ਸੱਟ ਵੱਜੀ, ਹੈਗੇ ਤਾਂ ਆਪਣੀ ਹੈ ਸਾਰੇ। ਸੋ ਅਸੀਂ ਕੋਈ ਚਾਹੁੰਦੇ ਨਹੀਂ ਕਿ ਜਾਨ ਮਾਲ ਦੀ ਕਿਸੇ ਵੀ ਕਿਸਮ ਦੀ ਨੁਕਸਾਨ ਹੋਵੇ। ਉਹੀ ਮੰਗਾਂ ਉੱਥੇ ਜਾ ਕੇ ਵੀ ਤਾਂ ਇਹੀ ਕਮੇਟੀ ਨੂੰ ਮਿਲਣਾ ਸੀ, ਅਸੀਂ ਉਹ ਕਮੇਟੀ ਵੀ ਇੱਥੇ ਬੁਲਾ ਲਈ।
ਕਿਸਾਨਾਂ ਵੱਲੋਂ ਇਸ ਮੀਟਿੰਗ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਲੀਡਰ ਸਰਵਨ ਸਿੰਘ ਪੰਧੇਰ ਅਤੇ ਭਾਰਤੀ ਕਿਸਾਨ ਯੂਨੀਅਨ ਦੇ ਲੀਡਰ ਜਰਨੈਲ ਸਿੰਘ, ਦਿਲਬਾਗ, ਤੇਜਵੀਰ ਅਤੇ ਰਮਨਦੀਪ ਸਿੰਘ ਮੌਜੂਦ ਸਨ। ਮੰਤਰੀਆਂ ਦੇ ਨਾਲ ਜੋ ਗੱਲਬਾਤ ਹੋਈ ਹੈ, ਕਿਸਾਨ ਉਹ ਅਗਾਂਹ ਆਪਣੇ ਸੰਗਠਨ ਨੂੰ ਦੱਸਣਗੇ।
ਵੈਸੇ ਮੀਟਿੰਗ ਬਹੁਤ ਪੋਜ਼ਿਟਿਵ ਮਾਹੌਲ ਦੇ ਵਿੱਚ ਹੋਈ ਹੈ। ਸਾਡੀ Punjab ਸਰਕਾਰ ਨੇ ਇਨੀਸ਼ੀਏਟਿਵ ਲਿਆ। ਅਸੀਂ ਜਿਹੜੀਆਂ ਸਾਡੀਆਂ ਮੰਗਾਂ ਸੀ, ਇੱਕ ਇੱਕ ਮੰਗ ਪੂਰੇ ਵਿਸਥਾਰ ਨਾਲ ਤੱਥਾਂ ਦੇ ਨਾਲ ਰੱਖੀ ਗਈ ਹੈ। ਹਰ ਇੱਕ ਮੰਗ ਦੇ ਉੱਤੇ ਤੱਥ ਰੱਖਿਆ ਗਿਆ ਕਿ ਆਹ ਗੱਲ ਦੇ ਉੱਤੇ ਆਹ ਹੈ, ਆਹ ਦੇ ਤੇ ਆਹ। ਜਿਵੇਂ ਕਿ ਖਾਸ ਕਰਕੇ ਜਦੋਂ ਅਸੀਂ ਐਮਐਸਪੀ ਦੀ ਗੱਲ ਕਰਦੇ ਹਾਂ, ਜਿਸ ਸਮੇਂ ਐਮਐਸਪੀ ਦੀ ਗੱਲ ਹੁੰਦੀ ਆ, ਉਸ ਸਮੇਂ ਇੱਕ ਗੱਲ ਬੜੀ ਇੰਪੋਰਟੈਂਟ ਸਰਕਾਰ ਦੇ ਸਾਹਮਣੇ ਰੱਖਣ ਵਾਲੀ ਸੀ, ਜਿਹੜੀ ਅੱਜ ਰੱਖੀ ਗਈ ਹੈ, ਕਿ ਜਿਸ ਵੇਲੇ ਦੇਸ਼ ਦੇ ਅੱਜ ਦੇ ਮੌਜੂਦਾ ਪ੍ਰਧਾਨ ਮੰਤਰੀ ਗੁਜਰਾਤ ਦੇ ਮੁੱਖ ਮੰਤਰੀ ਸੀ ਤੇ ਉਸ ਵੇਲੇ ਇਹਨਾਂ ਦੇ ਹੱਥਾਂ ਦੀ ਬਣਾਈ ਹੋਈ ਇੱਕ ਕਮੇਟੀ ਦੀ ਰਿਪੋਰਟ ਸਰਕਾਰ ਦੇ ਟੇਬਲ ਤੇ ਪਈ ਹੈ ਔਰ ਉਹਦੇ 'ਚ ਸਪਸ਼ਟ ਕਿਹਾ ਗਿਆ ਕਿ ਕਿਸਾਨਾਂ ਨੂੰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦਿਓ। ਇੰਨਾ ਹੀ ਨਹੀਂ, ਹੋਰ ਬਹੁਤ ਸਾਰੀਆਂ ਗੱਲਾਂ ਇਹਨਾਂ ਦੇ ਸਾਹਮਣੇ ਰੱਖੀਆਂ ਕਿ ਕਿਸਾਨ ਕਰਜ਼ਾਈ ਕਿਵੇਂ ਹੋ ਰਿਹਾ ਹੈ, ਉਹ ਵੀ ਤੱਥਾਂ ਸਹਿਤ ਗੱਲ ਇਹਨਾਂ ਦੇ ਸਾਹਮਣੇ ਰੱਖੀ ਗਈ ਹੈ। ਗੱਲ ਪੋਜ਼ਿਟਿਵ ਮਾਹੌਲ 'ਚ ਮੈਂ ਇਸ ਕਰਕੇ ਕਹਿ ਰਿਹਾ ਕਿ ਸਰਕਾਰ ਨੇ ਗੱਲ ਨੂੰ ਸਾਡੀ ਨੂੰ ਸੁਣਿਆ ਔਰ ਸੁਣ ਕੇ ਇਹ ਗੱਲ ਉਹਨਾਂ ਵੱਲੋਂ ਆਈ ਹੈ ਕਿ ਅਸੀਂ ਆਪਦੇ ਇਹ ਜਿਹੜੇ ਤੁਸੀਂ ਤੱਥ ਰੱਖੇ ਆ, ਇਹਨਾਂ ਤੱਥਾਂ ਦੇ ਉੱਤੇ ਅਸੀਂ ਗੰਭੀਰਤਾ ਦੇ ਨਾਲ ਵਿਚਾਰ ਕਰਦੇ ਹਾਂ। ਸਾਡੇ ਵੱਲੋਂ ਇਹ ਆ ਕਿ ਅਸੀਂ ਤੱਥ ਰੱਖਤੇ, ਉਹਨਾਂ ਨੇ ਇਹਨਾਂ ਨੂੰ ਗੰਭੀਰਤਾ ਨਾਲ ਵਿਚਾਰ ਕਰਨਾ ਹੈ। ਜੋ ਇਹ ਤੋਂ ਅੱਗੇ ਦੀ ਗੱਲ ਹੈ, ਜਿਹੜੀ ਸਾਡੀ ਤੇਰਾਂ ਦਾ ਪ੍ਰੋਗਰਾਮ ਹੈ, ਉਹ ਐਜ਼ it is ਹਜੇ ਕਾਇਮ ਹੈ। ਸਰਕਾਰ ਨੇ ਸਾਨੂੰ ਇਹ ਵਿਸ਼ਵਾਸ ਦਵਾਇਆ ਹੈ ਕਿ ਅਸੀਂ ਜਲਦੀ ਦੁਬਾਰਾ ਤੁਹਾਡੇ ਨਾਲ ਮੀਟਿੰਗ ਕਰਾਂਗੇ। ਅਗਰ ਸਰਕਾਰ ਤੇਰਾਂ ਤੋਂ ਪਹਿਲਾਂ ਮੀਟਿੰਗ ਕਰਕੇ ਸਾਡੇ ਮਸਲਿਆਂ ਦਾ ਹੱਲ ਕਰਦੀ ਹੈ ਤਾਂ ਗੱਲ ਠੀਕ ਹੈ, ਨਹੀਂ ਤਾਂ ਤੇਰਾਂ ਦਾ ਪ੍ਰੋਗਰਾਮ ਐਜ਼ it is ਸਾਡਾ ਜਾਰੀ ਹੈ ਔਰ ਉਹਦੇ ਤੇ ਅਸੀਂ ਮਤਲਬ ਆਪਦੀਆਂ ਜਿਹੜੇ ਸਾਡੇ ਫੋਰਮ ਨੇ, ਉਹਨਾਂ ਫੋਰਮਾਂ ਦੇ ਵਿੱਚ ਜਾ ਕੇ ਅਸੀਂ ਕੱਲ੍ਹ ਤੱਕ ਮੀਟਿੰਗਾਂ ਕਰਕੇ, ਪਰਸੋਂ ਤੱਕ ਮੀਟਿੰਗਾਂ ਕਰਕੇ ਇਹ ਸਾਰੀ ਜਿਹੜੀ ਅੱਜ ਮੀਟਿੰਗ ਦੇ ਵਿੱਚ ਚਰਚਾ ਹੋਈ ਹੈ, ਇਹ ਸਾਰੀ ਚਰਚਾ ਉਹਨਾਂ ਨਾਲ ਸਾਂਝੀ ਕਰਾਂਗੇ।
ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਅਤੇ ਕਿਸਾਨ ਮਜ਼ਦੂਰ ਮੋਰਚੇ ਦੇ ਵੱਲੋਂ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ ਹੈ। ਕਿਸਾਨਾਂ ਦੀਆਂ ਤੇਰਾਂ ਮੰਗਾਂ ਨੇ। ਇਹ ਮੰਗਾਂ ਪੂਰੀਆਂ ਨਾ ਹੋਣ ਕਰਕੇ ਕਿਸਾਨ ਗੁੱਸੇ ਦੇ ਵਿੱਚ ਨੇ, ਖਾਸ ਕਰਕੇ ਮੋਦੀ ਸਰਕਾਰ ਤੇ ਵਾਅਦਾ ਖਿਲਾਫੀ ਦਾ ਇਲਜ਼ਾਮ ਹੈ ਤੇ ਉਧਰ ਕਿਸਾਨਾਂ ਨੂੰ ਰੋਕਣ ਦੇ ਲਈ ਹਰਿਆਣਾ Punjab ਦੇ ਬਾਰਡਰਾਂ ਤੇ ਬੈਰੀਕੇਡਿੰਗ ਕਰੜੀ ਕੀਤੀ ਗਈ ਹੈ। ਖਾਸ ਕਰਕੇ ਸ਼ੰਭੂ ਬਾਰਡਰ ਤੇ ਸੀਮੈਂਟਸ ਦੀਆਂ ਸਲੈਬਸ ਮੰਗਵਾਈਆਂ ਗਈਆਂ ਨੇ।
ਨਾਲ ਹੀ ਕੰਡਿਆਲੀਆਂ ਤਾਰਾਂ ਅਤੇ ਬੋਰੀਆਂ ਵੀ ਭਰ ਕੇ ਰੱਖ ਲਈਆਂ ਗਈਆਂ ਨੇ, ਪਰ ਕਿਸਾਨ ਵੀ ਬਜ਼ਿੱਦ ਨੇ ਕਿ ਉਹ ਕੂਚ ਕਰਨਗੇ। ਹਾਲਾਂਕਿ ਮੀਟਿੰਗਾਂ ਦਾ ਦੌਰ ਚੱਲਦਾ ਰਹੇਗਾ।
हमने कहा भी जो हरियाणा में हो रहा आप कर रहे हैं, जैसे डीजल के ऊपर नोटिफिकेशन आपने कर दिया, अभी ट्रैक्टरों में डीजल नहीं डलने देंगे, आप नोटिफिकेशन कर रहे हैं, आप सड़कों पर जाएंगे तो आपकी ज़मीन कुर्क कर देंगे, और जिस तरह से बैरिकेटिंग हो रही है अच्छी नहीं है। हम देश के वासी हैं, इस देश में रहने वाले हैं। कि हमने कहा हमारे दरवाजे खुले हैं, आप जो भी वार्ता करना चाहेंगे हम करने के लिए तैयार हैं। तेरह का दिल्ली आंदोलन है वो जारी रहेगा, पूरे देश भर से तेरह को हम कूच करेंगे।
ਕਿਸਾਨਾਂ ਨੇ ਮੋਦੀ ਦੇ ਮੰਤਰੀਆਂ ਨਾਲ ਮੀਟਿੰਗ ਤਾਂ ਕਰ ਲਈ, ਪਰ ਪ੍ਰਦਰਸ਼ਨ ਦੀ ਸਥਿਤੀ ਨਹੀਂ ਬਦਲੀ। ਕਿਸਾਨ ਤੇਰਾਂ ਫਰਵਰੀ ਨੂੰ ਦਿੱਲੀ ਜਾਣਗੇ। ਕਿਸਾਨਾਂ ਨੇ ਤਿਆਰੀ ਕਰ ਲਈ ਹੈ। ਕਿਸਾਨਾਂ ਨੇ ਵਾਰਤਾ ਦਾ ਤਾਂ ਸਵਾਗਤ ਕੀਤਾ ਹੈ, ਪਰ ਨਾਲ ਹੀ ਹਰਿਆਣਾ ਦੇ ਬਾਰਡਰ ਤੇ ਕੀਤੀ ਬੈਰੀਕੇਡਿੰਗ ਤੇ ਸਵਾਲ ਵੀ ਖੜੇ ਕੀਤੇ ਨੇ ਕਿ ਦੇਸ਼ ਦੇ ਨਾਗਰਿਕਾਂ ਨਾਲ ਇਹ ਕਿਹੋ ਜਿਹਾ ਸਲੂਕ।
है। सभी जो दस मांगे हैं एक एक पर ऊपर हर किसान लीडर ने तथ्यों के साथ वार्ता की है और जो तथ्य हमने उनके सामने रखे हैं, मंत्रियों ने कहा है कि हम अपने तौर पे जो भारत सरकार है इन सब बातों के ऊपर विचार विमर्श करेगी और उसके बाद क्या निर्णय करती है सरकार ये तो आने वाले समय में हमें मालूम होगा। दूसरा, जहां तक हमारा तेरह का दिल्ली आंदोलन है वो जारी रहेगा, पूरे देश भर से तेरह को हम कूच करेंगे और अच्छा भरोसा बना है। लेकिन हमने कहा भी जो हरियाणा में हो रहा आप कर रहे हैं, जैसे डीजल के ऊपर नोटिफिकेशन आपने कर दिया, अभी ट्रैक्टरों में डीजल नहीं डलने देंगे, आप नोटिफिकेशन कर रहे हैं, आप सड़कों पर जाएंगे तो आपकी ज़मीन कुर्क कर देंगे, और जिस तरह से बैरिकेटिंग हो रही है अच्छी नहीं है। हम देश के वासी हैं, इस देश में रहने वाले हैं, हमें अपनी बात करने का, आंदोलन करने का हक है, पीसफुली शांतमय तरीके से करेंगे। और उन्होंने कहा हम इस इस, इस बात के ऊपर भी विचार करेंगे। सरकार चाहती है अभी हम वार्ता जारी रखें, हमने कहा हमारे दरवाजे खुले हैं, आप जो भी वार्ता करना चाहेंगे हम करने के लिए तैयार हैं। कहाँ से तीन ट्रैक्टर ट्रॉलियाँ, कहाँ से चार, मालवे के गांव बड़े, यहाँ से पाँच पाँच छः छः ट्रैक्टर ट्रॉलियाँ भी हैं, सभी तैयारी हो रही है। हम देश के वासी अपनी बात हम चाहेंगे भी माननीय प्रधानमंत्री जी आगे आए, अभी सत्र चल रहा पार्लियामेंट का, अगर वो निर्णय लें तो देश की पार्लियामेंट में एम एस पी गारंटी कानून की बात देश की पार्लियामेंट की पटल में रखी जा सकती है। और आशा है सभी को देश से भी कुछ ना कुछ किसान मजदूर के लिए पचहत्तर सालों में जो नहीं हो सका अब होना चाहिए, उसी के लिए आंदोलन।
जो भाई जा रहे हैं वो अपनी मर्जी से जा रहे हैं, उन्होंने एस के एम से भी राय नहीं की है, हमारे से भी राय नहीं की है। ये देश के सारे संगठनों से राय करते, सारे एकदम जाते। देखिए, हम बिना बुलाए बिल्कुल नहीं जाएंगे, हमें उसमें कोई न्योता नहीं है और ना ही हमारे से कोई राय की। ये कुछ जो भाई जा रहे हैं वो अपनी मर्जी से जा रहे हैं, उन्होंने एस के एम से भी राय नहीं की है, हमारे से भी राय नहीं की है। और होना ये चाहिए था कि देश के सारे संगठनों से राय करते, सारे एकदम जाते।
क्योंकि वो भाई कह रहे हैं कि सरकार ने वादा खिलाफी की है, बिल्कुल की है। जो सरकार ने वादे किए थे उन पर खरी नहीं उतरी है, लेकिन वो तो सभी संगठन शामिल थे, वो वादे तो सभी संगठनों से किए थे, फिर कुछ क्यों जा रहे हैं? सभी को जाना चाहिए था और सभी को जाना चाहिए तो सभी को बुलाना चाहिए, सभी की मीटिंग करनी चाहिए थी, जो नहीं की गई है। अपनी मर्जी से कुछ संगठन ने फैसला कर लिया है कुछ संगठनों ने जाने का, वो जा रहे हैं ना। और एस के एम ने भी ये बयान दे दिया कि हम भी शामिल नहीं हैं। सरकार जो है वो तो हमेशा ही तैयारी करती है। पिछले बार भी बहुत सी तैयारियां की थी उन्होंने, सड़कें खोद दी थी, दस दस फुट के खड्डे सड़कों में बाढ़ उन्होंने पाड़ दिए थे और बहुत नहरों के ऊपर डंपर भर के लगा दिए थे बजरी के, और भी फोर्स आगे बैठ गई थी चौकड़ियां मार के। बहुत से वो तो पुलिस का ड्यूटी है, करना है, लेकिन मैं आ, सरकार से, फोर्सों से मैं ये अनुरोध करूंगा कि वो ऐसी कोई सख्ताई ना बरते जिससे किसानों का नुकसान हो। देखिए, हम बिना बुलाए बिल्कुल नहीं जाएंगे। जब कोई बुलाएगा तो फिर हम अपने संगठन की राय करेंगे, और बिना बुलाए जाए से ये होता है कि कई बार आ, मेरे जाने से कोई और नुकसान हो जाए और फिर वो ये कहें कि आपको किसने बुलाया था, सारी उम्र का कलंक हमारे माथे पे लग जाए, इसलिए हम बिना बुलाए नहीं जाएंगे।
इस दिल्ली कूच की कॉल से दूर रहने का क्या आपका सिर्फ एक यही कारण है या फिर और भी कोई कारण है?
नहीं, ये कारण केवल ये है कि मेरे को ना तो बुलाया गया ना राय की गई, और बिना बुलाए कहीं नहीं जाना चाहिए।
ਯਾਰ ਹੱਦ ਹੋ ਗਈ, ਹੁਣ ਤਾਂ ਸਬਰ ਦਾ ਦੇ ਬੰਨ ਟੁੱਟਦੇ ਜਾਂਦੇ ਆ। ਜੇ ਹੁਣ ਵੀ ਨਾ Punjab ਜਾਗ ਗਿਆ, ਹੁਣ ਵੀ ਨਾ ਉੱਠਿਆ, ਤਾਂ ਫੇਰ ਇਹ ਵਾਰੀ ਸਾਰਿਆਂ ਤੇ ਆਉਣੀ ਹੈ, ਇਹ ਯਾਦ ਰੱਖਿਓ। ਬੋਲ ਕੇ ਜਾਂਦੇ ਆ ਹਜ਼ਾਰਾਂ ਦੇ ਇਕੱਠ 'ਚ ਵੀ ਦਸ ਤਰੀਕ ਤੱਕ ਅਸੀਂ ਭਾਨਾ ਭਾਈ ਛੱਡ ਦਿਆਂਗੇ ਪੜਤਾਲ ਕਰਕੇ। ਦੂਜੇ ਪਾਸੇ ਤਿੰਨ ਸੌ ਸੱਤ ਇਰਾਦਾ ਕਤਲ ਲਾ ਕੇ ਦੋਨੇ ਭੈਣਾਂ ਭਾਨੇ ਦੀਆਂ, ਭਰਾ ਛੋਟਾ, ਬਾਪੂ, ਪਿੰਡ ਦਾ ਸਰਪੰਚ, ਪਿੰਡ ਦੇ ਪੰਚ, ਹੋਰ ਜਿੰਨੇ ਨੌਜਵਾਨ ਮੁੰਡੇ ਨਾਲ ਸੀਗੇ, ਕੋਈ ਵੀਡੀਓ ਬਣਾਉਣ ਵਾਲਾ ਸੀ, ਕੋਈ ਸੋਸ਼ਲ ਮੀਡੀਆ ਵਾਲਾ ਸੀ, ਸਾਰਿਆਂ ਨੂੰ ਤਿੰਨ ਸੌ ਸੱਤ ਚ ਮੜਤਾ। ਇਹਦਾ ਮਤਲਬ ਵੀ ਤੂੰ ਸਾਰਿਆਂ ਨੂੰ ਦੱਬ ਦੇਣਾ ਚਾਹੁੰਦਾ, ਸਾਰਿਆਂ ਨੂੰ ਮਾਰ ਦੇਣਾ ਚਾਹੁੰਦਾ।
ਜੇ ਸਾਨੂੰ ਪੁਲਿਸ ਚੱਕ ਕੇ ਲੈ ਗਈ, ਵੀਰਾ ਬਣ ਕੇ ਮੋਰਚਾ ਤੁਸੀਂ ਸੰਭਾਲਣਾ। ਕਿਉਂ ਤੁਹਾਨੂੰ ਸਭ ਸਾਰੀ ਹਕੀਕਤ ਤੁਹਾਡੇ ਸਾਹਮਣੇ ਆ, ਕੋਈ ਕੋਈ ਡਰਾਮੇਬਾਜ਼ੀ ਨਹੀਂ ਇਹਦੇ 'ਚ, ਕੁਛ ਨਹੀਂ ਹੈਗਾ। ਤੁਹਾਡੇ ਜਿਹੜਾ ਹੈਗੀ ਆ ਹਕੀਕਤ ਤੁਹਾਡੇ ਸਾਹਮਣੇ ਚੱਲ ਰਹੀ ਆ।
ਤਿੰਨ ਸੌ ਸੱਤ ਇਰਾਦਾ ਕਤਲ ਦੇ ਨਾਲ ਗਿਆਰਾਂ ਧਾਰਾਵਾਂ ਹੋਰ ਠੋਕਤੀਆਂ, ਜਾਂ ਸਾਡੇ ਤੇ ਵੀ ਐਨ ਐਸ ਏ ਲਾ ਦੇ, ਸਾਨੂੰ ਵੀ ਭੇਜ ਦੇ ਕਿਸੇ ਹੋਰ ਬਾਹਰਲੇ ਸੂਬੇ ਦੀਆਂ ਜਿਹੜਾ ਸਿੱਟ ਦੇ ਚੱਕ ਕੇ, ਬਣਾ ਕੋਈ ਨਾ ਕੋਈ ਬਹਾਨਾ, ਜਿਵੇਂ ਪਹਿਲਾਂ ਫੋਰਸਾਂ ਮੰਗਾਈਆਂ ਸੀ, ਮੰਗਾ ਕੇ ਸਾਨੂੰ ਵੀ ਕਰ ਖਤਮ।
ਇਹ ਬਲੌਗਰ ਭਾਨਾ ਸਿੱਧੂ ਦੇ ਭੈਣ ਕਿਰਨਜੀਤ ਕੌਰ ਨੇ, ਜੋ ਸਕੂਲ 'ਚ ਨੌਕਰੀ ਕਰਦੇ ਨੇ, ਪਰ ਇਹਨਾਂ ਤੇ ਵੀ ਐਫ ਆਈ ਆਰ ਦਰਜ ਕਰ ਦਿੱਤੀ ਗਈ। ਬਰਨਾਲਾ ਜ਼ਿਲ੍ਹੇ ਦੇ ਥਾਣਾ ਧਨੌਲਾ ਵਿਖੇ ਤਿੰਨ ਫਰਵਰੀ ਨੂੰ ਐਫ ਆਈ ਆਰ ਨੰਬਰ ਚੌਦਾਂ ਦਰਜ ਕੀਤੀ ਗਈ। ਇਸ ਐਫ ਆਈ ਆਰ ਦੇ ਵਿੱਚ ਭਾਨਾ ਸਿੱਧੂ ਦੇ ਭਰਾ ਅਮਨਾ ਸਿੱਧੂ, ਉਸ ਦੀਆਂ ਦੋ ਭੈਣਾਂ ਤੇ ਪਿਤਾ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਕਈ ਧਾਰਾਵਾਂ ਤਹਿਤ ਕੁਝ ਹੋਰ ਲੋਕਾਂ ਤੇ ਵੀ ਮਾਮਲਾ ਦਰਜ ਕੀਤਾ ਗਿਆ, ਪਰ ਦਲੀਲ ਹੈ ਕਿ ਭਾਨਾ ਸਿੱਧੂ ਦੀ ਇਹ ਭੈਣ ਨੌਕਰੀ ਕਰਨ ਗਈ ਸੀ, ਪ੍ਰਦਰਸ਼ਨ ਕਰਨ ਨਹੀਂ, ਪਰ ਫਿਰ ਵੀ ਮਾਮਲਾ ਦਰਜ ਕਰ ਲਿਆ ਗਿਆ।
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਡੇ ਨਾਲ ਧੱਕਾ ਹੋ ਰਿਹਾ। ਮੇਰੇ ਸਾਰੇ ਇਨਸਾਫ ਪਸੰਦ ਜੋ ਵੀ ਦੇਸਾਂ ਵਿਦੇਸਾਂ 'ਚ ਲੋਕ ਨੇ, ਸਾਰੇ ਮਤਲਬ ਕਿ ਇਕੱਠੇ ਹੋਣ, ਸਾਰੇ ਆਪੋ ਆਪਣੇ ਘਰਾਂ 'ਚੋਂ ਨਿਕਲਣ, ਕਿਉਂਕਿ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ। ਕਿਉਂਕਿ ਮੈਂ ਆਪਣੀ ਜੋਬ 'ਤੇ ਸੀ, ਪ੍ਰੋਪਰ ਜੋਬ ਕਰਦੀ ਹਾਂ।
ਇਸ ਕਰਕੇ ਇਹਨਾਂ ਨੇ ਸਾਡੇ ਤੇ ਵੀ ਪਰਚਾ ਦਰਜ ਕਰਿਆ। ਸਾਰੀਆਂ ਮਾਵਾਂ ਭੈਣਾਂ ਇਕੱਠੀਆਂ ਹੋਣ ਤੇ ਇਸ ਸੰਘਰਸ਼ ਲਈ ਅੱਗੇ ਹੋਣ।
ਬਸ ਇਹੀ ਬੇਨਤੀ ਕਰਦੇ ਹਾਂ ਬਾਈ, ਦੁੱਖ ਸਾਨੂੰ ਆਪਦੇ ਉੱਤੇ ਪਰਚੇ ਦਾ ਨਹੀਂ ਹੈਗਾ ਜਿੰਨੀਆਂ ਸਾਡੀਆਂ ਭੈਣਾਂ ਦਾ ਦੁੱਖ ਹੈ। ਜਿਹੜਾ ਭੈਣਾਂ ਦਾ ਦੁੱਖ ਆ ਬਾਈ ਸਾਨੂੰ ਬਹੁਤ ਸਤਾ ਰਿਹਾ। ਸਾਡੇ ਤੇ ਚਾਹੇ ਚਾਰ ਪਰਚੇ ਹੋਰ ਦੇ ਦੇ, ਸਾਨੂੰ ਦੁੱਖ ਨਹੀਂ ਸੀ, ਪਰ ਜੇ ਸੱਚਾ ਪਰਚਾ ਹੁੰਦਾ ਨਾ, ਸੱਚਾ ਪਰਚਾ ਝੱਲਿਆ ਜਾਂਦਾ ਬਾਈ, ਝੂਠਾ ਪਰਚਾ ਦਿੱਤਾ। ਅਸੀਂ ਜਿੱਦੇ ਤਿੰਨ ਤਰੀਕ ਨੂੰ ਅਸੀਂ ਚੱਕੇ ਗਏ, ਬਾ ਪਹਿਲਾਂ ਮੁਗਵਾਲ ਤੋਂ ਚੱਕ ਕੇ ਸਾਨੂੰ ਬਾਲੀਏ ਥਾਣੇ 'ਚ ਰੱਖਿਆ ਗਿਆ। ਉੱਥੇ ਅੱਠ ਸਾਢੇ ਅੱਠ ਵਜੇ ਸਾਨੂੰ ਉੱਥੋਂ ਕੱਢਿਆ ਗਿਆ, ਠੀਕ ਹੈ। ਸਾਰਾ ਸਾਡਾ ਰਿਕਾਰਡ ਆ ਜਿਹੜਾ ਉੱਥੇ ਪਿਆ, ਸਾਡਾ ਪਰਚਾ ਜਿਹੜਾ ਦਿੱਤਾ ਇਹਨਾਂ ਨੇ ਧਨੌਲੇ ਥਾਣੇ 'ਚ ਦਿੱਤਾ, ਠੀਕ ਹੈ। ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਬਹੁਤ ਜ਼ਿਆਦਾ ਧੱਕਾ ਜ਼ੁਲਮ ਹੋ ਰਿਹਾ, ਠੀਕ ਹੈ। ਨਾਲ ਕੁੜੀਆਂ 'ਤੇ ਜਿਹੜੀ ਭਾਨੇ ਦੀ ਭੈਣ ਹੈ ਉਹ ਇੱਕ ਟੀਚਰ ਲੱਗੀ ਹੋਈ ਆ, ਉਹ ਸਕੂਲ ਦੇ ਵਿੱਚ ਉਹਦੇ ਪੜ੍ਹਾਉਣ ਗਈ ਸੀ ਅਤੇ ਉਹ 'ਤੇ ਵੀ ਪਰਚਾ ਦਿੱਤਾ। ਇੱਕ ਭੈਣ ਪਟਿਆਲੇ ਬੈਠੀ ਆ, ਉਹ 'ਤੇ ਬੈਠੀ ਦੀ ਪਰਚਾ ਦਿੱਤਾ। ਡੈਡੀ ਸੀ ਉਹਦਾ ਘਰੇ ਸੀ ਉਹਦਾ, ਉਹਦਾ ਵੀ ਪਰਚਾ ਦਿੱਤਾ। ਸਾਰੇ ਝੂਠੇ ਪਰਚੇ ਦਿੱਤੇ ਨੇ ਬਾਈ ਇਹ।
ਹੁਣ ਮੁੱਖ ਮੰਤਰੀ ਨੂੰ ਸਵਾਲ ਹੋ ਰਹੇ ਨੇ ਤੇ Punjab ਸਰਕਾਰ ਨੂੰ ਅਪੀਲ ਵੀ ਕਿ ਧੱਕਾ ਨਾ ਕੀਤਾ ਜਾਏ। ਪਿੰਡ ਵਾਲਿਆਂ ਸਣੇ ਸਰਪੰਚ ਦਾ ਇਲਜ਼ਾਮ ਹੈ ਕਿ ਮਾਮਲਾ ਬਿਲਕੁਲ ਗਲਤ ਹੈ, ਹੁਣ ਸਰਕਾਰ ਜ਼ਬਰ ਕਰ ਰਹੀ ਹੈ।
ਯਾਰ ਹੱਦ ਹੋ ਗਈ, ਹੁਣ ਤਾਂ ਸਬਰ ਦਾ ਦੇ ਬੰਨ ਟੁੱਟਦੇ ਜਾਂਦੇ ਆ। ਜੇ ਹੁਣ ਵੀ ਨਾ Punjab ਜਾਗ ਗਿਆ, ਹੁਣ ਵੀ ਨਾ ਉੱਠਿਆ ਤਾਂ ਫੇਰ ਇਹ ਵਾਰੀ ਸਾਰਿਆਂ ਤੇ ਆਉਣੀ ਹੈ, ਇਹ ਯਾਦ ਰੱਖਿਓ। ਤਿੰਨ ਸੌ ਸੱਤ ਇਰਾਦਾ ਕਤਲ ਦੇ ਨਾਲ ਗਿਆਰਾਂ ਧਾਰਾਵਾਂ ਹੋਰ ਠੋਕਤੀਆਂ, ਉਸੇ ਦਿਨ ਹੀ ਤਿੰਨ ਨੂੰ ਰਾਤ ਨੂੰ ਪਰਚਾ ਦੇਤਾ। ਇੱਕ ਪਾਸੇ ਆ ਕੇ ਡੀਜੀਪੀ ਅਰਪਿਤ ਸ਼ੁਕਲਾ ਵਰਗੇ, ਏਡੀਜੀਪੀ ਜਸਕਰਨ ਸਿੰਘ ਵਰਗੇ, ਏਡੀਜੀਪੀ ਗੁਰਿੰਦਰ ਢਿੱਲੋਂ ਵਰਗੇ, ਡੀਆਈਜੀ ਭੁੱਲਰ ਵਰਗੇ ਲਿਖਤੀ ਸਮਝੌਤਾ ਕਰਕੇ ਜਾਂਦੇ ਆ, ਬੋਲ ਕੇ ਜਾਂਦੇ ਆ ਹਜ਼ਾਰਾਂ ਦੇ ਇਕੱਠ 'ਚ ਵੀ ਦਸ ਤਰੀਕ ਤੱਕ ਅਸੀਂ ਭਾਨਾ ਭਾਈ ਛੱਡ ਦਿਆਂਗੇ ਪੜਤਾਲ ਕਰਕੇ। ਦੂਜੇ ਪਾਸੇ ਤਿੰਨ ਸੌ ਸੱਤ ਇਰਾਦਾ ਕਤਲ ਲਾ ਕੇ ਦੋਨੇ ਭੈਣਾਂ ਭਾਨੇ ਦੀਆਂ, ਭਰਾ ਛੋਟਾ, ਬਾਪੂ, ਪਿੰਡ ਦਾ ਸਰਪੰਚ, ਪਿੰਡ ਦੇ ਪੰਚ, ਹੋਰ ਜਿੰਨੇ ਨੌਜਵਾਨ ਮੁੰਡੇ ਨਾਲ ਸੀਗੇ, ਕੋਈ ਵੀਡੀਓ ਬਣਾਉਣ ਵਾਲਾ ਸੀ, ਕੋਈ ਸੋਸ਼ਲ ਮੀਡੀਆ ਵਾਲਾ ਸੀ, ਸਾਰਿਆਂ ਨੂੰ ਤਿੰਨ ਸੌ ਸੱਤ 'ਚ ਮੜਤਾ। ਹੁਣ ਇਹ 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 ਦੇਖੋ ਵੀ ਕਿੱਧਰ ਨੂੰ ਤੁਰ ਪਿਆ ਇਹ। ਇਹਦਾ ਮਤਲਬ ਵੀ ਤੂੰ ਸਾਰਿਆਂ ਨੂੰ ਦੱਬ ਦੇਣਾ ਚਾਹੁੰਦਾ, ਸਾਰਿਆਂ ਨੂੰ ਮਾਰ ਦੇਣਾ ਚਾਹੁੰਦਾ। ਹੁਣ ਆਪਾਂ ਸੁਣਦੇ ਰਹੇ ਹਾਂ ਕਿ ਕਿਵੇਂ ਇੱਥੇ ਜ਼ਕਰੀਏ ਵਰਗੇ, ਕਿਵੇਂ ਮੱਸੇ ਰੰਗੜਾ ਵਰਗੇ, ਕਿਵੇਂ ਅਬਦਾਲੀ ਸਾਡੀਆਂ ਬੀਬੀਆਂ ਭੈਣਾਂ ਨੂੰ ਚੱਕ ਕੇ ਲੈ ਜਾਂਦੇ ਸੀ। ਹੁਣ ਉਸੇ ਰਾਹ ਆ ਗਿਆ। ਹੁਣ ਦੋ ਭੈਣਾਂ, ਇੱਕ ਭੈਣ ਤਾਂ ਵਿਚਾਰੀ ਜਿਹੜੀ ਸਕੂਲ 'ਚ ਸਰਕਾਰੀ ਟੀਚਰ ਆ, ਪ੍ਰਾਇਮਰੀ ਸਕੂਲ ਦੇ ਵਿੱਚ ਮਾਸਟਰ ਆ, ਹੈੱਡ ਮਾਸਟਰ ਆ, ਉਹ ਉਸ ਦਿਨ ਉਹਦੀ ਡਿਊਟੀ ਉੱਥੇ ਹਾਜ਼ਰੀ ਪਈ ਹੋਈ ਆ ਸਕੂਲ 'ਚ, ਉਹ ਇਕੱਠ 'ਚ ਵੀ ਨਹੀਂ ਗਈ ਕਿਸੇ 'ਚ, ਚੱਕ ਕੇ ਉੱਤੇ ਹੀ ਪਰਚਾ। ਦੂਜੀ ਕੁੜੀ ਘਰੇ ਆ, ਭੈਣ ਉੱਤੇ ਹੀ ਪਰਚਾ, ਬਾਪੂ ਘਰੇ ਉੱਤੇ ਹੀ ਪਰਚਾ, ਭਰਾ ਤੇ ਹੀ ਪਰਚਾ। ਸਾਡੇ ਤੇ ਕਰ ਦਿੰਦਾ, ਪਰ ਇੱਥੋਂ ਤੱਕ ਤੁਸੀਂ ਆ ਜਾਓਗੇ, ਇੱਥੋਂ ਇਸ ਪੱਧਰ ਤੱਕ ਗਿਰ ਜਾਓਗੇ ਯਾਰ, ਇਸ ਇਹ ਸੋਚਿਆ ਨਹੀਂ ਸੀ Punjab ਦੇ ਲੋਕਾਂ ਨੇ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਪਰ ਤੇਰਾ ਹੁਣ ਸਾਰਾ ਚਿਹਰਾ ਸਾਹਮਣੇ ਆ ਗਿਆ ਲੋਕਾਂ ਦੇ, ਜੋ ਤੂੰ ਸਾਡੇ ਨਾਲ ਕਰ ਰਿਹਾ, Punjab ਦੇ ਲੋਕਾਂ ਨਾਲ ਕਰ ਰਿਹਾ। ਪਰ ਇਹ ਦਿਮਾਗ ਦੇ ਵਿੱਚੋਂ ਇੱਕ ਗਲਤਫਹਿਮੀ ਕੱਢ ਦੇ।
ਜਾਂ ਤਾਂ ਦੇ ਸਾਨੂੰ ਮਰਵਾ, ਜਾਂ ਸਾਡੇ ਤੇ ਵੀ ਐਨ ਐਸ ਏ ਲਾ ਦੇ, ਸਾਨੂੰ ਵੀ ਭੇਜ ਦੇ ਕਿਸੇ ਹੋਰ ਬਾਹਰਲੇ ਸੂਬੇ ਦੀਆਂ ਜੇਲ੍ਹਾਂ ਸਿੱਟ ਦੇ ਚੱਕ ਕੇ, ਬਣਾ ਕੋਈ ਨਾ ਕੋਈ ਬਹਾਨਾ, ਜਿਵੇਂ ਪਹਿਲਾਂ ਫੋਰਸਾਂ ਮੰਗਾਈਆਂ ਸੀ, ਮੰਗਾ ਕੇ ਸਾਨੂੰ ਵੀ ਕਰ ਖਤਮ। ਜਿਵੇਂ ਮੂਸੇ ਵਾਲਾ ਮਰਵਾਇਆ ਤੁਸੀਂ, ਸਿਕਿਉਰਟੀਆਂ ਲੀਕ ਕੀਤੀਆਂ ਤੇਰੇ ਬਲਤੇਜ ਪੰਨੂ ਵਰਗਿਆਂ ਨੇ, ਅੱਜ ਵੀ ਤੇਰੇ ਨਾਲ ਬੈਠਦਾ ਤੇਰਾ ਮੀਡੀਆ ਸਲਾਹਕਾਰ ਹੈ, ਉਹ Punjab ਦਾ ਪੁੱਤ ਤੁਸੀਂ ਮਰਵਾਇਆ, ਉਹਦੇ ਜ਼ਿੰਮੇਵਾਰ ਤੁਸੀਂ ਹੈ। ਸਾਡੇ ਨੌਜਵਾਨ ਐਨ ਐਸ ਏ ਲਾ ਕੇ ਡਿਬਰੂਗੜ੍ਹ ਸਿੱਟੇ, ਉਹਨਾਂ ਦਾ ਕੇਸ ਹੀ ਨਹੀਂ ਚੱਲਣ ਦੇ ਰਹੇ। ਆ ਚੱਕ ਕੇ ਭਾਨਾ ਸਿੱਟਿਆ, ਜਲੀਲ ਕਰਾਇਆ, ਵੀਡੀਓ ਬਣਾ ਬਣਾ ਦੇਖਦਾ ਰਿਹਾ, ਨੰਗੇ ਕਰ ਕਰਕੇ, ਠੰਡੇ ਪਾਣੀ ਪਾ ਪਾ ਸਿਰਚਾਂ ਦੇ ਬਰਫਾਂ ਦੇ ਲਟਾ ਲਟਾ ਕੇ। ਹੁਣ ਤੂੰ ਸਾਡਾ ਉਦੋਂ ਪਰਿਵਾਰ ਤੇ ਆ ਗਿਆ, ਠੀਕ ਆ। ਫਿਰ ਕੱਲ੍ਹ ਨੂੰ ਇਹਨਾਂ ਨੂੰ ਵੀ ਆ ਕੁੜੀਆਂ ਖੜੀਆਂ ਭਾਈ, ਇਸ ਤਾਂ ਕਹਿੰਦੇ ਆ ਜਾ, ਭੇਜ ਆ ਉਹਦੀ ਪੁਲਿਸ, ਲਿਜਾਓ ਚੱਕ ਕੇ ਸਾਰਿਆਂ ਨੂੰ, ਤੇ ਇਹਦਾ ਜਵਾਬ ਤੇਥੋਂ Punjab ਦੇ ਲੋਕ ਲੈ ਲੈਣਗੇ। ਇਹ ਇੰਨਾ ਤੂੰ ਜਿਹੜਾ ਦਿਮਾਗ ਦੇ ਵਿੱਚ ਇੰਨਾ ਫਤੂਰ ਆ ਨਾ ਕਿ ਮੈਂ ਐਂ ਡੰਡੇ ਦੇ ਜ਼ੋਰ ਤੇ ਦੱਬ ਲੂੰਗਾ, ਇਹ ਲੋਕ ਇੰਨੇ ਦੱਬੇ ਨਹੀਂ ਜਾਣੇ।